ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਆਲੂ ਮੇਥਿਆਂ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਭੁਰਜੀ। ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋਗੇ ਉਹੀ ਕਹਿ ਸਕਦੇ ਹੋਗੇ, ਜੋ ਵੀ ਬੋਲਦੇ ਆ ਤੁਹਾਡੇ ਏਰੀਏ ਦੇ ਵਿੱਚ। ਤੇ ਇਹਨੂੰ ਆਪਾਂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੇਥੇ ਲੈ ਲੈਣੇਗੇ ਤਾਜ਼ੇ ਤੇ ਇਹਨਾਂ ਨੂੰ ਕੱਟ ਕੇ ਧੋ ਲਿਆ। ਤੇ ਇੱਧਰ ਆਲੂ ਹੈਗੇ, ਉਹ ਵੀ ਆਪਾਂ ਕੱਟ ਲਿਆ ਮੋਟੇ ਮੋਟੇ ਸਾਈਜ਼ ਦੇ ਵਿੱਚ, ਇਹਨਾਂ ਨੂੰ ਪਾਣੀ ਵਿੱਚ ਹੀ ਡੋਬ ਕੇ ਰੱਖਿਆ ਹੋਇਆ ਹੈਗਾ। ਤੇ ਇੱਧਰ ਆਪਾਂ ਪਿਆਜ਼, ਲਸਣ, ਅਦਰਕ, ਹਰੀ ਮਿਰਚ, ਟਮਾਟਰ ਇਹ ਵੀ ਕਟਿੰਗ ਕਰ ਲਿਆ ਤੜਕੇ ਵਾਸਤੇ। ਤੇ ਚਲੋ ਲਾਉਣੇ ਆਪਾਂ ਤੜਕਾ। ਲੈ ਲਾਂਗੇ ਇੱਕ ਲੋਹੇ ਦੀ ਕੜਾਈ, ਇਹਦੇ ਵਿੱਚ ਪਾ ਦੇਵਾਂਗੇ ਆਪਾਂ ਸਰ੍ਹੋਂ ਦਾ ਤੇਲ। ਜਿਹੜੀ ਇਹ ਸਬਜ਼ੀ ਹੈ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਟੇਸਟੀ ਕਰਾਰੀ ਬਣ ਕੇ ਤਿਆਰ ਹੁੰਦੀ ਹੈਗੀ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਇਓ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈਗੀ। ਤੇਲ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੇਵਾਂਗੇ ਆਪਾਂ ਇੱਕ ਚਮਚਾ ਜੀਰਾ। ਜੀਰੇ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਕੱਟਿਆ ਹੋਇਆ ਲਸਣ, ਅਦਰਕ, ਹਰੀ ਮਿਰਚ, ਤਿੰਨੇ ਚੀਜ਼ਾਂ ਐਡ ਕਰ ਦੇਵਾਂਗੇ, ਕਿਉਂਕਿ ਚੁੱਲ੍ਹੇ 'ਤੇ ਬਣਾ ਰਹੇ ਹਾਂ, ਚੁੱਲ੍ਹੇ 'ਤੇ ਬਹੁਤ ਹੀ ਜ਼ਿਆਦਾ ਅੱਗ ਦਾ ਸੇਕ ਹੈਗਾ, ਤਾਂ ਕਰਕੇ ਫਟਾਫਟ ਜਿਹੜਾ ਆਪਣਾ ਮਸਾਲਾ ਹੈਗਾ ਉਹ ਬਣ ਕੇ ਤਿਆਰ ਹੋ ਜਾਊਗਾ। ਤੇਲ ਕਾਫੀ ਜ਼ਿਆਦਾ ਗਰਮ ਹੈਗਾ ਤੇ ਐਡ ਕਰਤਾ ਲਸਣ, ਅਦਰਕ, ਹਰੀ ਮਿਰਚ ਤੇ ਇਹਨਾਂ ਨੂੰ ਆਪਾਂ ਭੁੰਨ ਲਾਂਗੇ ਥੋੜ੍ਹਾ ਜਿਹਾ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਤੇ ਜਿਹੜਾ ਕੋਈ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ ਹੈਗਾ, ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਆਪਾਂ ਬਹੁਤ ਹੀ ਸੌਖੇ ਤੇ ਸਿੰਪਲ ਤਰੀਕੇ ਨਾਲ ਜਿਹੜੀ ਵੀ ਰੈਸਪੀ ਬਣਾਉਣੀ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਤੇ ਲਜ਼ੀਜ਼ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਸਰਦੀ ਦਾ ਮੌਸਮ ਹੈ, ਮੇਥਿਆਂ ਵਾਲਾ ਮੌਸਮ ਹੈ, ਤਾਂ ਕਰਕੇ ਜ਼ਰੂਰ ਜਿਹੜੀ ਇਹ ਸਬਜ਼ੀ ਭੁਰਜੀ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਨਾ ਮੇਰੇ ਇਸ ਤਰੀਕੇ ਨਾਲ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਰੋਟੀ, ਪਰਾਂਠੇ, ਚਾਵਲ ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਖਾ ਸਕਦੇ ਹੋਗੇ। ਆਪਣਾ ਲਸਣ ਅਦਰਕ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਦੇ ਸੀ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਭੁੰਨ ਲਿਆ ਗਾ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੱਟਿਆ ਹੋਇਆ ਟਮਾਟਰ। ਟਮਾਟਰ ਨੂੰ ਵੀ ਆਪਾਂ ਪਿਆਜ਼ਾਂ ਦੇ ਨਾਲ ਭੁੰਨ ਲਵਾਂਗੇ ਤੇ ਥੋੜ੍ਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੱਟੇ ਹੋਏ ਆਲੂ। ਆਲੂਆਂ ਨੂੰ ਆਪਾਂ ਪਾਣੀ 'ਚ ਪਹਿਲਾਂ ਛਾਣ ਲਵਾਂਗੇ ਤਾਂ ਕਿ ਪਾਣੀ ਹੈ ਜਿਹੜਾ ਐਕਸਟਰਾ ਨਿਕਲ ਜਾਵੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਜਿਹੜੇ ਪਿਆਜ਼ ਲਸਣ ਦਾ ਮਸਾਲਾ ਹੈਗਾ ਵਧੀਆ ਭੁੱਜ ਰਿਹਾ ਹੈਗਾ ਫਟਾਫਟ। ਇਹ ਅੱਗ ਦਾ ਕਾਫੀ ਜ਼ਿਆਦਾ ਸੇਕ ਹੈ ਤੇ ਸਬਜ਼ੀ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ ਇਹ, ਜੇ ਤੁਸੀਂ ਚੁੱਲ੍ਹੇ 'ਤੇ ਬਣਾਉਂਦੇ ਹੋਗੇ, ਤੇ ਸਵਾਦ ਵੀ ਇਹਦਾ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਹੈਗਾ। ਤੇ ਇੱਧਰ ਆਪਾਂ ਆਲੂ ਐਡ ਕਰ ਦੇਵਾਂਗੇ ਹੁਣ ਤੇ ਆਲੂਆਂ ਨੂੰ ਵਧੀਆ ਆਪਾਂ ਸੌਫਟ ਹੋਣ ਤੀਕਰ ਪਕਾ ਲਵਾਂਗੇ, ਕਿਉਂਕਿ ਮੇਥੇ ਆ ਜਿਹੜੇ ਉਹ ਨਾ ਬਹੁਤ ਹੀ ਜਲਦੀ ਪੱਕ ਜਾਂਦੇ ਨੇਗੇ, ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ ਮੇਥੇ ਪੱਕਣ ਦੇ ਵਿੱਚ। ਤਾਂ ਕਰਕੇ ਆਪਾਂ ਆਲੂਆਂ ਨੂੰ ਵਧੀਆ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਤਾਂ ਕਿ ਜਿਹੜਾ ਇਹ ਸੌਫਟ ਹੋ ਜਾਣ। ਤੇ ਇਹਨਾਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਚਮਚਾ ਜਿਹੜਾ ਨਮਕ ਐਡ ਕਰ ਦੇਵਾਂਗੇ ਤਾਂ ਕਿ ਆਲੂ ਜਿਹੜੇ ਜਲਦੀ ਪੱਕ ਜਾਣ।
ਅਤੇ ਨੂਣ ਹੈ ਜਿਹੜਾ ਚੰਗੀ ਤਰ੍ਹਾਂ ਆਲੂਆਂ ਦੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਰਸ ਜਾਵੇ ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਬਾਕੀ ਦੇ ਮਸਾਲੇ ਹੈਗੇ ਉਹ ਐਡ ਕਰਾਂਗੇ। ਅਤੇ ਪਹਿਲਾਂ ਆਪਾਂ ਇੱਕ ਚਮਚ ਜਿਹੜਾ ਇਹਦੇ ਵਿੱਚ ਨੂਣ ਦਾ ਐਡ ਕਰਾਂਗੇ ਹੈ ਨਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ 2-3 ਮਿੰਟ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਨੂਣ ਐਡ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬਾਕੀ ਦੇ ਰਹਿੰਦੇ ਜਿਹੜੇ ਮਸਾਲੇ ਉਹ ਵੀ ਐਡ ਕਰ ਲਾਂਗੇ। ਤੁਸੀਂ ਚੈੱਕ ਕਰਦੇ ਰਹਿਣਾ ਕਿ ਜਦੋਂ ਆਲੂ ਥੋੜ੍ਹੇ ਜਿਹੇ ਸੋਫਟ ਹੋ ਜਾਣਗੇ ਨਾ, ਪਹਿਲਾਂ ਆਪਾਂ ਇੱਕ ਚਮਚਾ ਐਡ ਕਰਾਂਗੇ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਪਕਾਵਾਂਗੇ ਅਤੇ ਜਦੋਂ ਆਲੂ ਥੋੜ੍ਹੇ ਸੋਫਟ ਹੋ ਜਾਣ ਦਬਾ ਕੇ ਦੇਖ ਲੈਣਾ ਅਤੇ ਜਦੋਂ ਸੋਫਟ ਹੋ ਜਾਣ ਫਿਰ ਹੀ ਬਾਕੀ ਜਿਹੜੇ ਮਸਾਲੇ ਆਪਾਂ ਉਸ ਤੋਂ ਬਾਅਦ ਹੀ ਐਡ ਕਰਾਂਗੇ। ਅਤੇ ਇਹ ਆਪਾਂ ਨੂਣ ਪਾ ਕੇ ਥੋੜ੍ਹਾ ਦੇਰ ਭੁੰਨ ਲਵਾਂਗੇ। ਅਤੇ ਚੁੱਲ੍ਹੇ 'ਤੇ ਕਾਫੀ ਜ਼ਿਆਦਾ ਅੱਗ ਦਾ ਸੇਕ ਹੋਣ ਕਰਕੇ ਨਾ ਮਸਾਲੇ ਆ ਬਹੁਤ ਜਲਦੀ ਪੱਕ ਜਾਂਦੇ ਆ, ਸਬਜ਼ੀ ਜਿਹੜੀ ਬਹੁਤ ਹੀ ਜਲਦੀ ਪੱਕ ਕੇ ਤਿਆਰ ਹੋ ਜਾਂਦੀ ਹੈਗੀ। ਅਤੇ ਤਾਂ ਕਰਕੇ ਜੇ ਉਹ ਵੀ ਪ੍ਰੋਸੈਸ ਆ ਜਲਦੀ ਜਲਦੀ ਕਰਨਾ ਪੈਂਦਾ ਹੈਗਾ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਬਾਕੀ ਦੇ ਬਚਦੇ ਜਿਹੜੇ ਮਸਾਲੇ ਨੇਗੇ, ਇੱਕ ਵਾਰ ਮਿਕਸ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜਾ ਮਸਾਲਾ ਹੈਗਾ ਕਾਫੀ ਵਧੀਆ ਜਿਹੜਾ ਆਲੂਆਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈਗਾ, ਵਧੀਆ ਭੁੱਜ ਕੇ ਤਿਆਰ ਹੋ ਗਿਆ ਹੈਗਾ। ਅਤੇ ਹੁਣ ਆਪਾਂ ਇਹਨੂੰ ਜਿਹੜਾ ਇਹਦੇ ਵਿੱਚ ਜਿਹੜੇ ਬਾਕੀ ਦੇ ਮਸਾਲੇ ਰਹਿੰਦੇ ਨੇ ਉਹ ਐਡ ਕਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਚਮਚ ਹੋਰ ਨੂਣ ਦਾ ਐਡ ਕਰ ਲਵਾਂਗੇ ਇੱਥੇ, ਕਿਉਂਕਿ ਆਪਾਂ ਨੂੰ ਹੋਰ ਨੂਣ ਚਾਹੀਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹਲਦੀ ਪਾਊਡਰ ਐਡ ਕਰ ਦੇਵਾਂਗੇ, ਸਵਾਦ ਅਨੁਸਾਰ ਜਿਹੜਾ ਲਾਲ ਮਿਰਚ ਪਾਊਡਰ ਐਡ ਕਰ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜਿਵੇਂ ਮੇਥੇ ਪਾਉਣੇ ਹੈਗੇ, ਮੇਥਿਆਂ ਨਾਲ ਕਈ ਵਾਰ ਥੋੜ੍ਹਾ ਜਿਹਾ ਕੜੱਤਣ ਆ ਜਾਂਦੀ ਹੈ ਸਬਜ਼ੀ ਦੇ ਵਿੱਚ, ਤਾਂ ਕਰਕੇ ਆਪਾਂ ਅੱਧਾ ਚਮਚ ਦੇ ਕਰੀਬ ਇਹਦੇ ਵਿੱਚ ਚੀਨੀ ਪਾ ਲਵਾਂਗੇ ਅਤੇ ਜਿਹਦੇ ਨਾਲ ਕਿ ਕੌੜਾਪਣ ਬਿਲਕੁਲ ਵੀ ਨਹੀਂ ਮਹਿਸੂਸ ਹੁੰਦਾ ਹੈਗਾ ਸਬਜ਼ੀ ਦੇ ਵਿੱਚ ਅਤੇ ਸਬਜ਼ੀ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਉਸ ਤੋਂ ਬਾਅਦ ਜਿਹੜੇ ਆਪਾਂ ਮੇਥੇ ਧੋ ਕੇ ਰੱਖੇ ਸੀ ਉਹ ਕਰ ਲਏ ਐਡ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਕਰ ਲਵਾਂਗੇ ਚੰਗੀ ਤਰ੍ਹਾਂ ਮਿਕਸ। ਬਹੁਤ ਹੀ ਸੋਹਣੀ ਕਲਰਫੁੱਲ ਜਿਹੜੀ ਇਹ ਸਬਜ਼ੀ ਲੱਗਦੀ ਹੈਗੀ, ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਅਤੇ ਖਾਣ ਦੇ ਵਿੱਚ ਵੀ ਉਨੀ ਜ਼ਿਆਦਾ ਟੇਸਟੀ ਜਿਹੜੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇਹਨੂੰ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਅਤੇ ਸਬਜ਼ੀ ਬਣ ਕੇ ਆਪਣੀ ਬਿਲਕੁਲ ਤਿਆਰ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਅਤੇ ਜਲਦੀ ਮਿਲਾਂਗੇ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।